ਲਸਣ ਦੀ ਖੇਤੀ 'ਚੋਂ ਕਹਿੰਦੇ ਕਮਾਈ ਬਹੁਤ ਹੈ, ਪਰ ਕਿੰਨੀ ਕਮਾਈ ਹੈ ਅਸਲ ਦੇ ਵਿੱਚ, ਲੱਖਾਂ ਦੀ ਕਮਾਈ ਹੈਗੀ ਹੈ ਜਾਂ ਨਹੀਂ ਹੈਗੀ, ਆਪਾਂ ਪੂਰੀ ਡਿਟੇਲ ਦੇ ਵਿੱਚ ਵੀਡੀਓ ਪਾਈ ਹੈ। ਜਿਹੜੇ ਕਿਸਾਨ ਹਰ ਸਾਲ ਖੇਤੀ ਕਰਦੇ ਆ ਲਸਣ ਦੀ, ਉਹਨਾਂ ਤੋਂ ਆਪਾਂ ਇਹ ਡਿਟੇਲ ਲਈ ਹੈ ਤੇ ਆਪਾਂ ਨੂੰ ਇੱਕ ਕਿਸਾਨ ਨੇ ਜਿਹੜੀ ਡਿਟੇਲ ਭੇਜੀ ਹੈ, ਪੂਰੀ ਕਮਾਈ ਦੱਸਾਂਗੇ। ਤੇ ਇਹਦੇ ਵਿੱਚ ਇੱਕ ਚੀਜ਼ ਨੋਟ ਕਰ ਲਿਓ, ਆਪਣੇ ਕਮਾਈ ਤੋਂ ਥੋੜ੍ਹੀ ਘੱਟ ਹੀ ਦੱਸੀ ਹੋਈ ਹੈ, ਮਤਲਬ ਕਿ ਹਰ ਇੱਕ ਚੀਜ਼ ਥੋੜ੍ਹੀ ਘੱਟ ਦੱਸੀ ਹੋਈ ਹੈ, ਪਰ ਜਿਹੜਾ ਖਰਚਾ ਆਇਆ ਉੱਪਰ ਖਰਚਾ ਪੂਰਾ ਦੱਸਿਆ ਹੋਇਆ। ਕਮਾਈ ਥੋੜ੍ਹੀ ਘਟਾ ਕੇ ਤਾਂ ਦੱਸੀ ਹੋਈ ਹੈ ਵੀ ਜੇਕਰ ਕਿਸੇ ਨੇ ਖੇਤੀ ਕਰਨੀ ਹੈ ਤਾਂ ਉਹਨੂੰ ਅੰਦਾਜ਼ਾ ਸਹੀ ਲੱਗ ਜੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਲਾਗਤ ਦੀ। ਇਹਦੇ ਵਿੱਚ 3 ਕੁਆਂਟਲ ਬੀਜ ਲੱਗਦਾ, ਜਿਹੜੀਆਂ ਆਪਾਂ ਮਤਲਬ ਕਿ ਵੱਟਾਂ 'ਤੇ ਕਹਿ ਲਓ ਜਾਂ ਬੈਡਾਂ 'ਤੇ ਕਹਿ ਲੈਣਾ ਆਪਾਂ, ਬੈਡਾਂ 'ਤੇ ਬਿਜਾਈ ਹੁੰਦੀ ਹੈ, ਉਹਦੇ ਵਿੱਚ ਲੱਗਦਾ 3 ਕੁਆਂਟਲ ਬੀਜ। ਜੇਕਰ ਤੁਹਾਡਾ ਆਪਦਾ ਬੀਜ ਹੈ ਤਾਂ 48,000 ਦਾ ਬੀਜ ਪੈ ਜਾਂਦਾ, 50,000 ਦਾ ਬੀਜ ਪੈ ਜਾਂਦਾ, ਪਰ ਜੇਕਰ ਤੁਸੀਂ ਮੁੱਲ ਲਓਗੇ ਤਾਂ ਲੱਖ ਤੋਂ ਪਲੱਸ ਹੋ ਸਕਦਾ। ਇਹਦੇ ਵਿੱਚ ਖੇਤੀ ਦੀ ਵਹਾਈ ਆ ਗਈ, 2500 ਰੁਪਏ ਖਰਚਾ ਆ ਗਿਆ ਉਹਦਾ ਵਹਾਈ ਵਹਾਈ ਦਾ। ਤੇ ਇਹ ਵੀ ਤੁਹਾਡਾ ਵੱਧ ਘੱਟ ਸਕਦਾ, ਕਿਉਂਕਿ ਕਈ ਵਾਰੀ ਵਾਹਣ ਦੇ ਸਹਾਰੇ ਹੁੰਦਾ, ਮਿੱਟੀ ਮਿੱਟੀ ਦੇ ਸਹਾਰੇ ਹੁੰਦਾ। ਹੁਣ ਇਹ ਮਿੱਟੀ ਥੋੜ੍ਹੀ ਐਂ ਲਾ ਲਓ ਵੀ ਨਰਮ ਹੋਣੀ, 2500 'ਚ ਵੀ ਇੱਕ ਦੋ ਵਾਰੀ ਵਾਹੀ ਸਰ ਗਿਆ। ਕਈ ਵਾਰ ਤਾਂ ਇਹ 'ਚ ਦੋ ਦੋ ਵਾਰੀ ਰੂਟਾਵੇਟਰ ਵੀ ਮਾਰਨਾ ਪੈ ਜਾਂਦਾ, ਦੋ ਦੋ ਵਾਰੀ ਹਲ ਮਾਰਨੇ ਪੈ ਜਾਂਦੇ, ਫਿਰ ਖਰਚਾ ਵੱਧ ਵੀ ਜਾਂਦਾ। ਖਾਦ ਉਨੀ ਪੈਂਦੀ ਹੈ 6000 ਦੀ। ਦੋ ਤਿੰਨ ਨੰਬਰ 'ਤੇ ਖਾਦ ਆ ਗਈ, 6000 ਦੀ ਖਾਦ ਪੈ ਗਈ। ਉਸ ਤੋਂ ਬਾਅਦ ਆ ਗਈ ਬਿਜਾਈ ਤੇ ਗੁਡਾਈ। ਬਿਜਾਈ ਦੇ ਵਿੱਚ ਐਂ ਹੁੰਦਾ, ਇੱਕ ਵਾਰੀ ਇੱਕ ਮਤਲਬ ਕਿ ਨਿਸ਼ਾਨ ਲਾਉਣ ਵਾਸਤੇ ਮਸ਼ੀਨ ਮਾਰਨੀ ਪੈਂਦੀ ਹੈ ਤੇ ਇੱਕ ਗੁਡਾਈ ਵਾਸਤੇ ਆਪਾਂ ਨੂੰ ਦਿਹਾੜੀ ਪੈਂਦੀ ਹੈ। ਉਹ ਸਾਰੇ ਖਰਚੇ ਆ ਗਏ, ਉਹ ਆਪਾਂ ਨੂੰ ਟੋਟਲੀ ਪੈ ਜਾਂਦੇ 10,000 ਖਰਚਾ ਆਪਾਂ ਨੂੰ ਪੈ ਜਾਂਦਾ। ਇਹ 10,000 ਹੀ ਪੈਂਦਾ, ਮਤਲਬ ਜਿਹੜੇ ਖਰਚੇ ਲਾਏ ਆਪਾਂ ਪੂਰੀ ਲਾਏ ਹੋਏ ਆ, ਸਹੀ ਲਾਏ ਹੋਏ ਆ। ਕੀ ਕਹਿਣਾ ਉੱਤੇ 400-500 ਵੱਧ ਜੇ ਜਾਂ 400-500 ਘੱਟ ਜੇ, ਇਹਦੇ ਨਾਲ ਤੁਸੀਂ ਆਪਣੇ ਹਿਸਾਬ ਨਾਲ ਵੀ ਲਾ ਸਕਦੇ, ਏਰੀਏ ਦੇ ਹਿਸਾਬ ਨਾਲ ਵੀ ਤੁਸੀਂ ਲਾ ਸਕਦੇ ਹੋ। ਕਈ ਵਾਰੀ ਏਰੀਏ 'ਚ ਦਿਹਾੜੀ ਵੀ ਵੱਧ ਘੱਟ ਹੁੰਦੀ ਹੈ। ਤੇ ਹੁਣ ਉਸ ਤੋਂ ਬਾਅਦ ਆ ਗਈ ਜਿਹੜੀ ਪਟਾਈ। ਪਟਾਈ ਦਾ ਵੀ ਖਰਚਾ ਹੁੰਦਾ, ਉਹਦੇ ਵਿੱਚ ਵੀ ਜਿਹੜੀ ਮਤਲਬ ਦਿਹਾੜੀਆਂ ਲੱਗਦੀਆਂ ਨੇ, ਕਿਉਂਕਿ ਆਪਾਂ ਲਾਗਤ ਮਤਲਬ ਜਿਹੜਾ ਖਰਚੇ ਨੇ ਪਹਿਲਾਂ ਗਿਣੇ ਹੋਏ ਨੇ, ਤਾਂ ਕਰਕੇ ਸਾਰਾ ਕੁਛ ਇਕੱਠੀ ਦੱਸ ਰਹੇ ਆਪਾਂ। ਪਟਾਈ 4000 ਆ ਜਾਂਦੀ ਹੈ, ਜਿਹੜੀ ਮਤਲਬ ਲਸਣ ਨੂੰ ਇੱਧਰ ਉੱਧਰ ਲਿਜਾਣਾ ਟਰਾਂਸਪੋਰਟ ਖਰਚਾ ਆ ਜਾਂਦਾ, ਉਹ ਵੀ 4000 ਆਉਂਦਾ, 8000 ਟੋਟਲ ਇਹ ਬਣ ਗਿਆ। ਸਪਰੇਹਾਂ ਦਾ ਬਣ ਗਿਆ 5000, 5000 ਖਰਚਾ ਉਹ 'ਤੇ ਆ ਹੀ ਜਾਂਦਾ। ਤੇ ਟੋਟਲ ਬਣ ਗਿਆ 79,500। ਵੀ ਐਂ ਲਾ ਲਓ ਵੀ ਕੁਛ ਏਰੀਏ ਦਾ ਵੱਟਾ ਵੀ ਹੋ ਸਕਦਾ, ਵੀ 80,000 ਟੋਟਲ ਲਾ ਲਓ, ਚਲੋ 80,000 ਤੋਂ ਲੈ ਕੇ 90,000 ਤੱਕ ਕਿੱਲੇ ਪਿੱਛੇ ਲਸਣ ਦੇ ਵਿੱਚ ਖਰਚਾ ਆਉਂਦਾ ਹੀ ਆਉਂਦਾ, ਲੱਖ ਤੱਕ ਵੀ ਆ ਜਾਂਦਾ ਕਈ ਵਾਰੀ। ਕਈ ਵਾਰੀ ਕੋਈ ਬਿਮਾਰੀ ਪੈ ਜਾਏ ਤਾਂ ਲੱਖ ਤੱਕ ਵੀ ਆ ਜਾਂਦਾ, ਪਰ 80,000 ਤੋਂ ਘੱਟ ਨਹੀਂ ਆਉਂਦਾ। ਜੇਕਰ ਤੁਸੀਂ ਬੀਜ ਮੁੱਲ ਲੈ ਕੇ ਪਾ ਰਹੇ ਹੋ, ਫਿਰ ਇਹ ਖਰਚਾ ਬਹੁਤ ਜ਼ਿਆਦਾ ਵੱਧ ਸਕਦਾ, ਫਿਰ ਤਾਂ ਇਹ ਖਰਚਾ 1.5 ਲੱਖ ਤੋਂ ਵੀ ਪਲੱਸ ਹੋ ਸਕਦਾ। ਹੁਣ ਇਹਦੇ ਬਾਅਦ ਜਿਹੜੀ ਕਮਾਈ ਹੋਈ ਹੈ, ਪੈਦਾਵਾਰ ਕਿੰਨੀ ਹੋਈ ਹੈ, ਉਹਦੇ ਬਾਰੇ ਗੱਲ ਕਰਾਂਗੇ। ਪੈਦਾਵਾਰ ਇੱਥੇ 22 ਕੁਆਂਟਲ ਤੋਂ 28 ਕੁਆਂਟਲ ਪਤਾ ਕਿਉਂ ਲਿਖਿਆ ਹੋਇਆ? ਕਿਉਂਕਿ ਇਹ 5-6 ਮਹੀਨੇ ਸੁਕਾ ਕੇ ਜਿਹੜਾ ਮਤਲਬ ਲਿਖਿਆ ਹੋਇਆ ਵਜਨ ਨਹੀਂ, ਉਹ ਤਾਂ 70 ਕੁਆਂਟਲ ਤੱਕ ਵੀ ਹੋ ਜਾਂਦਾ, 60-70 ਕੁਆਂਟਲ ਤੱਕ ਵੀ ਹੋ ਜਾਂਦਾ, ਜਿਹੜਾ ਗਿੱਲਾ ਹੁੰਦਾ, ਹਰਾ ਹੁੰਦਾ ਜਿਹੜਾ।
ਪੱਟਣ ਤੋਂ ਬਾਅਦ ਸੁਕਾ ਕੇ ਕਿਉਂਕਿ ਰੇਟ ਮਿਲਦਾ, ਉਦੋਂ ਰੇਟ ਨਹੀਂ ਮਿਲਦਾ, ਹਰੇ ਦਾ ਕੋਈ ਰੇਟ ਨਹੀਂ ਮਿਲਦਾ, ਤਾਂ ਕਰਕੇ ਸੁਕਾ ਕੇ ਵਜਨ ਲਾਇਆ ਹੋਇਆ 22 ਤੋਂ 28 ਕੁਇੰਟਲ। ਆਪਾਂ 22 ਕੁਇੰਟਲ ਦਾ ਸਭ ਤੋਂ ਘੱਟ ਰੇਟ ਲਾ ਦਿੰਦੇ ਹਾਂ 15,000 ਨੂੰ, ਕਿਉਂਕਿ ਸਭ ਤੋਂ ਲੋ ਰੇਟ ਹੀ ਆ ਗਿਆ 15,000 ਨੂੰ। ਇਹ ਬਣ ਗਿਆ ਤੁਹਾਡਾ 3,30,000 ਦਾ। ਉਹ ਜੋ ਖਰਚੇ ਕੱਢਦੇ 79,500, ਪਿੱਛੇ ਬਚਤ ਰਹਿੰਦੀ ਜਿਹੜੀ 2,50,500। ਇਹ ਜਿਹੜੀ ਬਚਤ ਹੋ ਗਈ ਤੇ ਬਾਕੀ ਬਚਤ ਇਦੋਂ ਵੱਧ ਵੀ ਹੋ ਜਾਂਦੀ, 3 ਲੱਖ ਤੋਂ ਪਲੱਸ ਵੀ ਹੋ ਜਾਂਦੀ ਹੈ ਤੇ ਇਦੋਂ ਘੱਟ ਵੀ ਜਾਂਦੀ ਹੈ। ਬਾਕੀ ਤੁਸੀਂ ਕਮੈਂਟ ਦੇ ਵਿੱਚ ਦੱਸੋ ਵੀ ਵੀਡੀਓ ਕਿਵੇਂ ਲੱਗੀ ਤੇ ਕਿੰਨੀ ਕਮਾਈ।